ਅਨਾਰ ਦੇ ਵਿੱਚ ਮੁੱਖ ਜਿਹੜੀਆਂ ਸਮੱਸਿਆਵਾਂ ਹੈਗੀਆਂ ਨੇਗੀਆਂ ਫਲ ਫਟਣ ਦੀਆਂ ਤੇ ਸਖਤ ਦਾਣੇ ਦੀਆਂ, ਇਹ ਦੋਨੇ ਸਮੱਸਿਆਵਾਂ ਤੋਂ ਜਿਹੜਾ ਨਿਜਾਤ ਪਾਉਣ ਲਈ ਤੁਸੀਂ ਇਹ ਕਿਸਮ ਲਾ ਸਕਦੇ ਹੋਗੇ। ਇਹ ਹੈਗੀ ਅਨਾਰ ਦੀ ਭਗਮਾ ਕਿਸਮ ਤੇ ਹੁਣ ਇਹਦੇ ਉੱਪਰ ਜਿਹੜਾ ਫਲ ਆਉਣਾ ਸ਼ੁਰੂ ਹੋਇਆ ਹੋਇਆ, ਕੁਛ ਕੁ ਫਲ ਜਿਹੜਾ ਪੱਕ ਚੁੱਕਿਆ ਹੈਗਾ ਤੇ ਜਾਲੀ ਇਹਦੇ ਉੱਪਰ ਆਪਾਂ ਪਾਈ ਹੈ। ਵੈਸੇ ਇਹਦੇ ਨਤੀਜੇ ਕੁਛ ਖਾਸ ਵਧੀਆ ਨਹੀਂ ਮਿਲਦੇ ਗੇ। ਉਹਦਾ ਮੁੱਖ ਕਾਰਨ ਇਹ ਹੈ ਕਿ ਜਿਹੜੀਆਂ ਛੋਟੀਆਂ ਚਿੜੀਆਂ ਹੈਗੀਆਂ ਉਹ ਡੱਬੀ ਚੌੜੀ ਹੋਣ ਕਰਕੇ ਵਿੱਚ ਦੀ ਟੱਪ ਕੇ ਤੇ ਬੂਟੇ ਨੂੰ ਨੁਕਸਾਨ ਪਹੁੰਚਾ ਦਿੰਦੀਆਂ ਨੇਗੀਆਂ। ਬਾਕੀ ਇਹਦੇ ਤੇ ਹੁਣ ਫਲ ਆਇਆ ਹੋਇਆ ਤੇ ਪਹਿਲਾਂ ਵੀ ਇਹਦੇ ਤੋਂ ਆਪਾਂ ਪਹਿਲਾਂ ਫਲ ਲੈ ਚੁੱਕੇ ਹਾਂ। ਇਹਦੇ ਜਿਹੜੇ ਦਾਣੇ ਹੈਗੇ ਉਹ ਲਾਲ ਰੰਗ ਦੇ ਹੁੰਦੇ ਆ, ਖਾਣ ਦੇ ਵਿੱਚ ਮਿੱਠਾ ਹੁੰਦਾ ਤੇ ਜਿਹੜੇ ਦਾਣੇ ਆ ਉਹ ਸਖਤ ਬਿਲਕੁਲ ਨਹੀਂ ਹੁੰਦੇ ਗੇ, ਨਰਮ ਦਾਣੇ ਹੁੰਦੇ ਆ ਤੇ ਜਿਹੜੀ ਫਲ ਫਟਣ ਦੀ ਸਮੱਸਿਆ ਉਹ ਵੀ ਇਹਦੇ ਵਿੱਚ ਕਾਫੀ ਘੱਟ ਆਉਂਦੀ ਹੈਗੀ। ਇਹਨੂੰ ਤੁਸੀਂ ਹੁਣ ਅਗਸਤ ਸਤੰਬਰ ਦੇ ਮਹੀਨੇ ਵੀ ਲਾ ਸਕਦੇ ਹੋ। ਇਸ ਤੋਂ ਬਾਅਦ ਇਹਨੂੰ ਦਸੰਬਰ ਦੇ ਵਿੱਚ ਨੰਗੀ ਜੜ੍ਹ ਵਾਲਾ ਬੂਟਾ ਤੇ ਫਰਵਰੀ ਮਾਰਚ ਦੇ ਵਿੱਚ ਥੈਲੀ ਵਾਲਾ ਬੂਟਾ ਇਹਦਾ ਤੁਸੀਂ ਲਾ ਸਕਦੇ ਹੋ। ਕਿਸਮ ਦੀ ਗੱਲ ਕਰੀਏ ਤਾਂ ਭਗਵਾਂ ਤੇ ਮਰਦੁੱਲਾ ਦੋ ਕਿਸਮਾਂ ਇਹਦੇ ਵਿੱਚ ਅਨਾਰ ਦੇ ਵਿੱਚ ਤੁਸੀਂ ਲਾ ਸਕਦੇ ਹੋ। ਧੰਨਵਾਦ ਜੀ।